ਲੱਖਾ ਸਿਧਾਣਾ ਇਸੇ ਕਾਬਲ ਸੀ ਜਿਹੜਾ ਕੁਝ ਉਹਦੇ ਨਾਲ ਹੋਇਆ। ਲੱਖੇ ਨਾਲ ਇਵੇਂ ਹੀ ਹੋਣਾ ਚਾਹੀਦਾ ਸੀ। ਲੱਖਾ ਤੇ ਜਿਹੜੇ ਵੀ ਹੋਰ ਪੰਜਾਬ ਦੇ ਆ, ਉਹਨਾਂ ਦੇ ਨਾਲ ਇਵੇਂ ਹੀ ਹੋਣੀ ਚਾਹੀਦੀ ਹੈ ਜਿਸ ਤਰੀਕੇ ਦੇ ਨਾਲ ਆਪਾਂ ਕੀਤੀ ਆ, ਕਿਉਂਕਿ ਇਹ ਬੰਦੇ ਚੰਗੇ ਨਹੀਂ। ਇਹਨਾਂ ਬੰਦਿਆਂ ਤੋਂ ਬਚਣ ਦੀ ਲੋੜ ਹੈ। ਇਹਨਾਂ ਬੰਦਿਆਂ ਤੋਂ ਜਿੰਨੀ ਦੂਰੀ ਬਣਾ ਕੇ ਰੱਖਾਂਗੇ, ਇਹਨਾਂ ਨੂੰ ਵੋਟਾਂ ਦੇ ਵਿੱਚ ਜਿੰਨਾ ਵੱਧ ਹਰਾਵਾਂਗੇ, ਓਨਾ ਹੀ ਪੰਜਾਬ ਦੇ ਪੱਖ ਦੇ ਵਿੱਚ ਗੱਲ ਜਾਂਦੀ ਹੈ। ਇਹ ਗੱਲ ਮੈਂ ਜੇਕਰ ਚੋਣਾਂ ਦੇ ਨਤੀਜਿਆਂ ਤੋਂ ਪਹਿਲਾਂ ਕਹਿੰਦਾ ਜਾਂ ਚੋਣਾਂ ਦੇ ਨਤੀਜਿਆਂ ਤੋਂ ਇੱਕ ਦਿਨ ਬਾਅਦ ਹੀ ਕਹਿ ਦਿੰਦਾ, ਤਾਂ ਕਈਆਂ ਨੇ ਇਹ ਗੱਲ ਕਹਿਣੀ ਸੀ ਕਿ ਇਹ ਉਲਾਰਵਾਦੀ ਆ, ਇਹ ਲੱਖੇ ਦੇ ਪੱਖ ਦੇ ਵਿੱਚ ਆ ਜਾਂ ਲੱਖੇ ਦੇ ਖਿਲਾਫ ਆ। ਪਰ ਅੱਜ ਗੌਰ ਦੇ ਨਾਲ ਇਹ ਵੀਡੀਓ ਸੁਣਿਓ ਵੀ ਤੇ ਸਾਂਝੀ ਵੀ ਕਰਿਓ, ਤਾਂ ਜੋ ਸਾਨੂੰ ਪੰਜਾਬੀਆਂ ਨੂੰ ਆਪਣੇ ਆਪ ਦੀ ਪੜਚੋਲ ਕਰਨ ਦਾ ਮੌਕਾ ਮਿਲੇ, ਤਾਂ ਜੋ ਸਾਨੂੰ ਪਤਾ ਲੱਗੇ ਕਿ ਅਸੀਂ ਆਪਸ ਦੇ ਵਿੱਚ ਜਾਂ ਆਪਣੇ ਆਪ ਦੇ ਵਿੱਚ ਖੜ੍ਹੇ ਕਿੱਥੇ ਜਿਹੇ ਆ। ਅਸੀਂ ਟਾਹਰਾਂ ਬਹੁਤ ਮਾਰਦੇ ਆ, ਲਓ ਜੀ ਅਸੀਂ ਕਮਾਲ ਕਰ ਦਿੱਤੀ ਹੈ, ਅਸੀਂ ਸਿਰਾ ਲਾ ਦਿਆਂਗੇ, ਪਰ ਅਸੀਂ ਗਾਲਾਂ ਕੱਢਣ ਦੇ ਵਿੱਚ ਤੇ ਆਪਦੇ ਢਿੱਡ ਦੇ ਸਕੇ ਹੋਣ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਆ। ਸਾਨੂੰ ਵਾਤਾਵਰਨ ਦਾ, ਸਾਨੂੰ ਪਾਣੀ ਦਾ ਕੋਈ ਫਿਕਰ ਨਹੀਂ, ਸਾਨੂੰ ਸਮਾਜ ਦੀ ਕੋਈ ਚਿੰਤਾ ਨਹੀਂ। ਅਸੀਂ ਕਿੱਥੋਂ ਤੁਰੇ ਸਾਂ, ਕਿੱਥੇ ਪਹੁੰਚ ਗਏ, ਅੱਜ ਪੰਜਾਬ ਕਿੱਥੋਂ ਤੋਰ ਕੇ ਤੇ ਆਪਾਂ ਕਿੱਥੇ ਪਹੁੰਚਾ ਦਿੱਤਾ, ਸਾਨੂੰ ਇਸ ਗੱਲ ਦੀ ਇੱਕ ਪੈਸੇ ਦੀ ਚਿੰਤਾ ਨਹੀਂ ਹੈ। ਲੱਖਾ ਸਿਧਾਣਾ ਸਮੇਤ ਬਹੁਤ ਵੱਡੀ ਗਿਣਤੀ ਦੇ ਵਿੱਚ ਐਤਕੀਂ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਮੇਰਾ ਖਿਆਲ ਵੀ 225 ਤੋਂ ਵੱਧ ਐਤਕੀਂ ਉਮੀਦਵਾਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਮੈਦਾਨ ਦੇ ਵਿੱਚ ਸੀ। 13 ਜਣੇ ਜਿੱਤੇ ਆ, ਕਈਆਂ ਦੀਆਂ ਜ਼ਮਾਨਤਾਂ ਬਚ ਗਈਆਂ, ਕਈਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਪਰ ਜਿਹੜੇ ਜਿੱਤੇ ਆ 13 ਦੇ 13, ਉਹਨਾਂ ਦੇ ਵਿੱਚੋਂ ਕਿਸੇ ਇੱਕ ਨੂੰ ਵੀ 4 ਜੂਨ ਤੋਂ ਬਾਅਦ, ਯਾਨੀ ਕਿ ਨਤੀਜੇ ਆਉਣ ਤੋਂ ਬਾਅਦ ਪੰਜਾਬ ਦੇ ਪਾਣੀ ਦੀ ਗੱਲ ਕਰਦੇ ਦੇਖਿਆ ਨਹੀਂ। ਲੱਖੇ ਸਿਧਾਣੇ ਤੋਂ ਬਿਨਾਂ ਕਿੰਨੇ ਕੁ ਬੰਦੇ ਐਸੇ ਆ ਜਿਨ੍ਹਾਂ ਨੇ ਜਾ ਕੇ ਦਰਿਆਵਾਂ ਦੇ ਉੱਤੇ, ਜਿਨ੍ਹਾਂ ਨੇ ਜਾ ਕੇ ਕੱਸੀਆਂ ਦੇ ਕੋਲੇ, ਜਿਨ੍ਹਾਂ ਨੇ ਨਹਿਰਾਂ ਦੇ ਕੋਲੇ ਜਾ ਕੇ ਵੀਡੀਓ ਬਣਾ ਕੇ ਪੰਜਾਬੀਆਂ ਨੂੰ ਹਲੂਣਾ ਦਿੱਤਾ ਵੀ ਸ਼ਰਮ ਕਰ ਲਓ ਓਏ ਪੰਜਾਬੀਓ, ਸ਼ਰਮ ਕਰ ਲਓ, ਪੰਜਾਬ ਦਾ ਪਾਣੀ ਮੁੱਕ ਗਿਆ, ਪੰਜਾਬ ਦਾ ਪਾਣੀ ਖਤਮ ਹੋ ਗਿਆ। ਆਪਾਂ ਝੋਨਾ ਲਾਉਣੇ, ਸਾਡੀਆਂ ਬਹੁਤ ਸਾਰੀਆਂ ਚਲੋ ਮਜਬੂਰੀਆਂ, ਪਰ ਅਸੀਂ ਪਾਣੀ ਜਿਵੇਂ ਵਿਅਰਥ ਕਰਦੇ ਹਾਂ, ਆਜੋ ਪਾਣੀ ਬਚਾਈਏ, ਪਾਣੀ ਬਚਾਈਏ, ਪਾਣੀ ਬਚਾਈਏ। ਕਿੰਨੇ ਬੰਦਿਆਂ ਨੇ ਹੋਕਾ ਦਿੱਤਾ? ਜਿਹੜੇ ਬੰਦੇ ਆਪਾਂ 13 ਜਿਤਾਏ ਆ, ਉਹਨਾਂ ਦੇ ਵਿੱਚੋਂ ਕਿੰਨੇ ਬੰਦੇ ਹੋਕਾ ਦੇਣਗੇ ਜਾ ਕੇ ਪਾਰਲੀਮੈਂਟ ਦੇ ਵਿੱਚ, ਲੋਕ ਸਭਾ ਦੇ ਸੈਸ਼ਨ ਦੇ ਵਿੱਚ, ਇਹ ਸਮੇਂ ਨੇ ਦੱਸਣਾ। ਇਹਦੇ ਬਾਰੇ ਨਾ ਕੋਈ ਉਲਾਰਵਾਦੀ ਸੋਚ ਆ, ਨਾ ਕੋਈ ਨੈਗੇਟਿਵ ਸੋਚ ਆ, ਪਰ ਜਿੱਤਣ ਤੋਂ ਬਾਅਦ ਤੇ ਹਾਰਨ ਤੋਂ ਬਾਅਦ ਜਾਂ ਜ਼ਮਾਨਤ ਜ਼ਬਤ ਹੋਣ ਤੋਂ ਬਾਅਦ 225 ਤੋਂ ਵੱਧ ਜਿਹੜੇ ਉਮੀਦਵਾਰ ਕੁੱਲ ਮੈਦਾਨ ਦੇ ਵਿੱਚ ਸੀ, ਕਿੰਨੇ ਜਣਿਆਂ ਨੇ ਪੰਜਾਬ ਦੇ ਪਾਣੀ ਦਾ, ਪੰਜਾਬ ਦੇ ਵਾਤਾਵਰਨ ਦਾ, ਪੰਜਾਬ ਦੀ ਧਰਤੀ ਦਾ, ਝੋਨੇ ਦੇ ਕਰਕੇ ਪੰਜਾਬ ਕਿੱਥੋਂ ਕਿੱਥੇ ਪਹੁੰਚ ਗਿਆ ਜਾਂ ਪਹੁੰਚ ਰਿਹਾ, ਇਹਦਾ ਫਿਕਰ ਕੀਤਾ? ਅਸੀਂ ਲੱਖੇ ਸਿਧਾਣੇ ਦੇ ਪੱਖ ਦੇ ਵਿੱਚ ਇਹ ਨਹੀਂ ਗੱਲ ਕਹਿੰਦੇ ਵੀ ਭਾਈ ਉਹ ਤਾਂ ਬੰਦਾ ਦੇਵਤਾ ਹੈ, ਮੈਂ ਨਹੀਂ ਇਹ ਗੱਲ ਕਦੇ ਕਹੀ। ਨਾ ਮੈਂ ਇਹ ਗੱਲ ਕਹਿਣਾ ਕਿ ਭਾਈ ਲੱਖੇ ਸਿਧਾਣੇ ਨੂੰ ਵੋਟਾਂ ਪਾਓ, ਨਾ ਮੈਂ ਇਹ ਗੱਲ ਕਹਿਣਾ ਕਿ ਭਾਈ ਉਹਨੂੰ ਹਰਾ ਦਿਓ। ਮੈਂ ਤਾਂ ਪੰਜਾਬੀਆਂ ਦੀ ਮਾਨਸਿਕਤਾ ਦੀ ਗੱਲ ਕਰਦਾ। ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਟਿੱਪਣੀਆਂ ਕਰਦੇ ਆ, ਇਹਦਾ ਪਿਛੋਕੜ ਗੈਂਗਸਟਰ ਹੈ, ਲੱਖਾ ਸਿਧਾਣਾ ਤਾਂ ਬੰਦਾ ਗਲਤ ਹੈ, ਇਹ ਤਾਂ ਸਿਰਫ ਐਮਐਲਏ ਬਣਨ ਵਾਸਤੇ ਮੈਦਾਨ ਦੇ ਵਿੱਚ ਆਏ ਆ, ਇਹ ਤਾਂ ਸਿਰਫ ਐਮਪੀ ਬਣ ਕੇ ਆਪਦਾ ਸੂਤ ਲਾਉਣਾ ਚਾਹੁੰਦੇ ਆ। ਜਿਨ੍ਹਾਂ ਨੂੰ ਆਪਾਂ ਜਿਤਾਇਆ, ਉਹਨਾਂ ਦਾ ਵੀ ਤਾਂ ਸੂਤ ਹੀ ਲੱਗਿਆ।
ਜਿਨ੍ਹਾਂ ਨੂੰ ਆਪਾਂ ਹਰਾਇਆ, ਉਹਨਾਂ ਦਾ ਆਪਾਂ ਸੂਤ ਨਹੀਂ ਲੱਗਣ ਦਿੱਤਾ, ਪਰ ਆਪਣਾ ਪੰਜਾਬੀਆਂ ਦਾ ਸੂਤ ਕਿੱਥੇ ਲੱਗਾ? ਪੰਜਾਬ ਦਾ ਸੂਤ ਕਿਵੇਂ ਲੱਗੂਗਾ ਤੇ ਕਦੋਂ ਲੱਗੂਗਾ, ਕਿਹਦੇ ਸਹਾਰੇ ਤੇ ਲੱਗੂਗਾ, ਸਵਾਲ ਇਹ ਆ। ਮੈਨੂੰ ਇਹ ਵੀਡੀਓ ਦੇਖ ਕੇ ਵੀ ਜਿਹੜੀਆਂ ਲੱਖੇ ਦੀਆਂ ਪਿਛਲੇ ਕੁਝ ਦਿਨਾਂ ਦੇ ਵਿੱਚ ਮੈਂ ਦੇਖੀਆਂ, ਉਹ ਖੜਾ ਜੀ ਰਾਜਸਥਾਨ ਨਹਿਰ ਦੇ ਕੋਲ, ਰਾਜਸਥਾਨ ਦੀ ਨਹਿਰ ਭਰੀ ਜਾਂਦੀ ਹੈ, ਵਗੀ ਜਾਂਦੀ ਹੈ। ਫਿਰ ਉਹ ਵੱਖ-ਵੱਖ ਹੋਰ ਨਹਿਰਾਂ ਤੇ ਸੂਇਆਂ ਦੇ ਕੋਲੇ ਖੜਾ, ਉਹ ਬਿਲਕੁਲ ਕਈ ਥਾਵਾਂ ਤੇ ਸੁੱਕੇ ਪਏ ਆ। ਪੰਜਾਬ ਦਾ ਬਣੂਗਾ ਕੀ? ਪੰਜਾਬ ਦੇ ਪਾਣੀ ਦਾ ਫਿਕਰ ਕਰਨ ਵਾਲੇ ਕਿੰਨੇ ਕੁ ਲੋਕ ਆ? ਪੰਜਾਬ ਦੀ ਧਰਤੀ ਦਾ, ਪੰਜਾਬ ਦੇ ਵਾਤਾਵਰਨ ਦਾ, ਪੰਜਾਬ ਦੀ ਹਵਾ ਦਾ ਫਿਕਰ ਕਰਨ ਵਾਲੇ ਕਿੰਨੇ ਕੁ ਲੋਕ ਆ? ਲੱਖਾ ਸਿਧਾਣਾ ਤਾਂ ਮਾੜਾ ਬੰਦਾ ਹੈ, ਆਪਾਂ ਮੰਨ ਗਏ, ਇਹੋ ਜਿਹੇ ਮਾੜੇ ਬੰਦੇ ਹੋਣੇ ਨਹੀਂ ਚਾਹੀਦੇ। ਜੇਕਰ ਮੈਂ ਮਾੜਾ, ਮੈਂ ਵੀ ਨਹੀਂ ਹੋਣਾ ਚਾਹੀਦਾ। ਪਰ ਗੱਲ ਇਹ ਆ ਕਿ ਤੁਹਾਡੇ ਕੋਲੇ ਚੰਗੇ ਕਿੱਥੇ ਹਨ? ਆਪਾਂ ਨੂੰ ਨਾ ਕੋਈ ਸਮਾਜ ਸੇਵੀ ਪਸੰਦ ਆ, ਨਾ ਕੋਈ ਬੰਦਾ ਜਿਹੜਾ ਪੰਜਾਬ ਦੇ ਵਾਤਾਵਰਨ ਦੀ ਗੱਲ ਕਰੇ ਉਹ ਪਸੰਦ ਆ, ਨਾ ਪੰਜਾਬ ਦੇ ਵਿੱਚ ਕੋਈ ਪ੍ਰਚਾਰਕ ਪਸੰਦ ਆ, ਨਾ ਪੰਜਾਬ ਦੇ ਵਿੱਚ ਕੋਈ ਗਵੱਈਆ ਪਸੰਦ ਆ, ਨਾ ਪੰਜਾਬ ਦੇ ਵਿੱਚ ਕੋਈ ਹੋਰ ਬੰਦਾ ਪਸੰਦ ਆ ਜਿਹੜਾ ਕਿ ਪੱਤਰਕਾਰ ਹੋਵੇ, ਉਹ ਵੀ ਨਹੀਂ ਪਸੰਦ। ਗਾਲਾਂ ਤਾਂ ਆਪਾਂ ਕੱਢਦੇ 5-5 ਮੀਟਰ ਦੀਆਂ, ਪਰ ਪੰਜਾਬ ਦੇ ਲਈ ਕੀਤਾ ਕੀ ਆ, ਸਵਾਲ ਤਾਂ ਇਹ ਆ। ਜਿਹਦੇ ਵਿੱਚ ਮਰਜ਼ੀ ਨੁਕਸ ਕੱਢ ਲਓ, ਨੁਕਸ ਕੱਢਣਾ ਹੋਵੇ ਤਾਂ ਜਿਹਦੇ 'ਚ ਮਰਜ਼ੀ ਕੱਢੀ ਚੱਲੋ। ਨੁਕਸ ਕੱਢਣ ਵਾਲੇ ਤਾਂ ਧਰਮ ਗੁਰੂਆਂ ਦੇ ਵਿੱਚ ਵੀ ਕੱਢੀ ਜਾਂਦੇ ਆ, ਨਾਲੇ ਕਹਿੰਦੇ ਵੀ ਭਾਈ ਆਪਾਂ ਧਰਮ ਤੋਂ ਬਿਨਾਂ ਜ਼ਿੰਦਗੀ ਨਹੀਂ ਜਿਉ ਸਕਦੇ। ਸੋ ਲੱਖੇ ਸਿਧਾਣੇ ਨੂੰ ਤੁਸੀਂ ਹਰਾਇਆ, ਇਹ ਚਲੋ ਤੁਹਾਡੀ ਮਰਜ਼ੀ ਆ। ਤੁਸੀਂ ਬਹੁਤ ਸਾਰੇ ਹੋਰ ਵੀ ਹਰਾਏ ਆ, ਮਰਜ਼ੀ ਆ ਤੁਹਾਡੀ, ਬਿਲਕੁਲ ਠੀਕ ਆ, ਤੁਸੀਂ ਸੋਹਣਾ ਫੈਸਲਾ ਹੀ ਕੀਤਾ ਹੋਣਾ। ਪਰ ਇਹ ਦੇਖੋ ਕਿ ਪੰਜਾਬ ਦੇ ਪਾਣੀ ਦੇ ਬਾਰੇ ਬੋਲਣ ਵਾਲੇ ਕਿਹੜੇ ਆ। ਜੇ ਆਪਾਂ ਇਹ ਗੱਲ ਕਹਿੰਦੇ ਕਿ ਯਾਰ ਇਹ ਤਾਂ ਵੀਡੀਓ ਚਲਾਉਣ ਵਾਸਤੇ ਬੋਲਦੇ, ਤੁਸੀਂ ਵੀ ਬੋਲਿਆ ਕਰੋ, ਤੁਸੀਂ ਵੀ ਚਲਾਓ ਆਪਣੀ ਵੀਡੀਓ। ਆਪਾਂ ਆਪਦੀ ਵੀਡੀਓ ਕਿਉਂ ਨਹੀਂ ਚਲਾਉਂਦੇ? ਆਪਾਂ ਵੀ ਵੀਡੀਓ ਬਣਾ ਲਈਏ, ਆਪਾਂ ਵੀ ਚਲਾ ਲਈਏ, ਤੁਸੀਂ ਬਣਾਇਆ ਕਰੋ ਕਾਂ। ਜਿਹੜੇ ਬੰਦੇ ਮੀਟਰ ਮੀਟਰ ਦੀਆਂ ਗਾਲਾਂ ਕੱਢਦੇ ਵੀ ਆਹ ਵੀ ਗਲਤ, ਆਹ ਵੀ ਗਲਤ, ਆਹ ਵੀ ਗਲਤ, ਇਹਦਾ ਸੂਤ ਨਹੀਂ ਲੱਗਾ, ਸੂਤ ਲਾਉਣਾ ਚਾਹੁੰਦਾ, ਇਹ ਬੰਦਾ ਖਾ ਗਿਆ ਪੈਸੇ, ਐਂ ਕਰ ਗਿਆ, ਆਹ ਕਰ ਗਿਆ, ਉਹ ਕਰ ਗਿਆ, ਗੈਂਗਸਟਰ ਆ, ਫਲਾਨਾ ਢੀਂਗੜਾ। ਤੇ ਬਾਈ ਜੀ, ਆਪਾਂ ਤਾਂ ਚੰਗੇ ਆ, ਉਹ ਤਾਂ ਸਾਰੇ ਮਾੜੇ ਆ, ਆਪਾਂ ਸਾਰੇ ਚੰਗੇ ਆ। ਤੇ ਆਪਾਂ ਕੀਤਾ ਕੀ ਆ ਪੰਜਾਬ ਦੇ ਲਈ? ਆਪਾਂ ਕਦੇ ਕਿਸੇ ਕੱਸੀ ਦੇ ਕੋਲੇ ਖੜ ਕੇ ਇਸ ਗੱਲ ਦਾ ਫਿਕਰ ਕੀਤਾ ਵੀ ਕਲਕਲ ਵਗਦਾ ਪਾਣੀ ਹੈ ਜਿਹੜਾ, ਇਹ ਕਿੱਥੋਂ ਤੁਰੀ ਤੇ ਕਿੱਥੇ ਜਾ ਕੇ ਇਹਨੇ ਪਾਣੀ ਨੇ ਮੁੱਕ ਜਾਣਾ, ਪੰਜਾਬ ਦੇ ਵਿੱਚ ਬਣੂਗਾ ਕੀ ਆਉਂਦੇ ਸਮੇਂ ਦੇ ਵਿੱਚ? ਮਾਫ ਕਰਨਾ, ਮੈਂ ਅੱਜ ਇੱਕ ਰਿਪੋਰਟ ਪੜ੍ਹ ਕੇ ਆਇਆ, ਉਹਦੇ ਤੋਂ ਬਾਅਦ ਪੰਜਾਬੀਆਂ ਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ। ਵਿਗਿਆਨੀਆਂ ਨੇ ਇੱਕ ਖੋਜ ਕੀਤੀ ਹੈ ਵੀ ਜਿਹੜੀਆਂ ਪੰਜਾਬ ਦੇ ਵਿੱਚ ਕੁਝ ਕੁ ਜਿਹੜੀਆਂ ਨਹਿਰਾਂ ਵਗਦੀਆਂ, ਉਹਦੇ ਵਿੱਚ ਜਿਹੜੀਆਂ ਮੱਛੀਆਂ, ਮੱਛੀਆਂ ਦੇ ਕੰਨਾਂ ਤੋਂ ਇਸ ਗੱਲ ਦਾ ਪਤਾ ਲੱਗਾ, ਕਿਉਂਕਿ ਵਿਗਿਆਨੀਆਂ ਦੇ ਕੋਲ ਇੱਕ ਵੱਖੋ ਵੱਖਰੇ ਤਰੀਕੇ ਆ, ਮਾਹਿਰਾਂ ਦੇ ਕੋਲ, ਵੀ ਭਾਈ ਪਾਣੀ ਦੇ ਵਿੱਚ ਪਾਰਾ ਕਿੰਨਾ, ਯੂਰੇਨੀਅਮ ਕਿੰਨਾ। ਪੰਜਾਬ ਦੀਆਂ ਵਗਦੀਆਂ ਹੋਈਆਂ ਨਦੀਆਂ, ਨਹਿਰਾਂ ਦੇ ਵਿੱਚ, ਦਰਿਆਵਾਂ ਦੇ ਵਿੱਚ ਜਿਹੜੇ ਗੰਧਲੇ ਗੁੰਧਲੇ ਹੋ ਗਏ ਆ, ਉੱਥੇ ਪਾਰੇ ਦੀ ਮਾਤਰਾ ਵਧਣੀ ਸ਼ੁਰੂ ਹੋ ਗਈ ਆ। ਉਹ ਮੱਛੀਆਂ ਦੇ ਕੰਨਾਂ ਤੋਂ ਪਤਾ ਲੱਗੀ, ਇਸ ਗੱਲ ਦੀ ਰਿਪੋਰਟ ਪਤਾ ਲੱਗੀ ਆ। ਸੋ ਭਾਈ ਅਸੀਂ ਸੱਤ-ਸੱਤ ਪੀੜ੍ਹੀਆਂ ਜੋਗਾ, ਛੇ-ਛੇ ਪੀੜ੍ਹੀਆਂ ਜੋਗਾ ਪੈਸਾ ਤਾਂ ਬਣਾਈ ਬੈਠੇ ਆ ਜਾਂ ਜੋੜਨ ਦੀ ਕੋਸ਼ਿਸ਼ ਕਰਦੇ ਆ, ਪਰ ਪਾਣੀ ਤਾਂ ਆਪਣੇ ਕੋਲੇ ਅਗਲੀ ਪੀੜ੍ਹੀ ਜੋਗਾ ਵੀ ਹੈ ਨਹੀਂ। ਵਾਤਾਵਰਨ ਦਾ ਸਵਾ ਸੱਤਿਆਨਾਸ਼ ਅਸੀਂ ਕਰ ਲਿਆ, ਧਰਤੀ ਦੀ ਹਿੱਕ ਵਲੂੰਧਰ ਕੇ ਰੱਖਤੀ ਹੈ। ਜ਼ਹਿਰਾਂ ਤੋਂ ਬਿਨਾਂ ਅਸੀਂ ਕੁਝ ਖਾਂਦੇ ਨਹੀਂਗੇ ਤੇ ਜ਼ਹਿਰਾਂ ਅਸੀਂ ਆਪਦੇ ਮੁਨਾਫੇ ਲਈ ਪੈਦਾ ਕਰਦੇ ਆ, ਕਿਉਂਕਿ ਅਸੀਂ ਜ਼ਹਿਰਾਂ ਛਿੜਕ ਛਿੜਕ ਕੇ ਝਾੜ ਵਧ ਜੇ, ਝਾੜ ਵਧ ਜੇ, ਝਾੜ ਵਧ ਜੇ। ਕਿਸੇ ਇੱਕ ਨੂੰ ਗੱਲ ਕਹੀਏ ਨਾ, ਉਹ ਗਲ ਨੂੰ ਆਉਂਦਾ, ਲੈ ਦੂਜਾ ਕਿਹੜਾ ਐ ਕਰਦਾ ਨਹੀਂ। ਪੰਜਾਬ ਦਾ ਭੱਠਾ ਬਿਠਾਉਣ ਦੇ ਵਿੱਚ ਕੱਲੀਆਂ ਸਰਕਾਰਾਂ ਦਾ ਕਸੂਰ ਨਹੀਂ, ਤੁਹਾਡਾ, ਮੇਰਾ, ਸਾਡਾ ਸਭ ਦਾ। ਤੇ ਅਸੀਂ ਆਪੇ ਬੁੱਧੀਜੀਵੀ ਚ ਬੁੱਧੀਜੀਵੀ ਵੱਜਦਾ ਅੱਜ ਕੱਲ੍ਹ।
ਲੈ ਮੈਨੂੰ ਵੱਧ ਪਤਾ, ਲੈ ਮੈਨੂੰ ਵੱਧ ਪਤਾ, ਲੱਖੇ ਨੂੰ ਕੀ ਪਤਾ, ਫਲਾਣੇ ਨੂੰ ਕੀ ਪਤਾ, ਉਹਨੂੰ ਕੀ ਪਤਾ। ਤੁਹਾਨੂੰ ਸਭ ਕੁਝ ਪਤਾ ਤੇ ਫਿਰ ਇਹ ਕਿਉਂ ਨਹੀਂ ਪਤਾਗਾ ਕਿ 20 ਰੁਪਏ ਲੀਟਰ ਪੰਜਾਬ ਦੇ ਵਿੱਚ ਪਾਣੀ ਦੀ ਬੋਤਲ ਹੋ ਗਈ ਆ? ਪੰਜਾਬ ਦੇ ਦਰਿਆ ਸੁੱਕੇ ਪਏ ਆ, ਦਰਿਆਵਾਂ ਦਾ ਸਵਾ ਸੱਤਿਆਨਾਸ਼ ਆਪਾਂ ਕਰਤਾ। ਆਪਾਂ ਖੜੇ ਕਿੱਥੇ ਜੇ ਕਦੇ ਸਿਰ ਤੋਂ ਕੰਮ ਲਈਏ? ਇਹ ਸਿਰ ਸਿਰਫ ਤੇ ਸਿਰਫ ਤੇਲ ਲਾ ਕੇ ਬੋਦੀਆਂ ਵਾਹੁਣ ਲਈ ਨਹੀਂ, ਇਸ ਸਿਰ ਦੀ ਵਰਤੋਂ ਆਪਾਂ ਪੰਜਾਬੀਆਂ ਨੇ ਕੀਤੀ ਨਹੀਂ। ਸੋ ਲੱਖੇ ਦੀ ਉਦਾਹਰਨ ਮੈਂ ਤਾਂ ਕਰਕੇ ਦਿੱਤੀ ਹੈ ਕਿ ਭਾਈ ਆਪਾਂ ਕਈ ਬੰਦੇ ਕਹਿੰਦੇ, ਲੈ 80-82 ਹਜ਼ਾਰ ਵੋਟ ਪਾਈ ਹੈ, ਕਿੱਡੀ ਕੁ ਵੱਡੀ ਗੱਲ ਹੈ। ਜਿਹੜੇ 80-82 ਹਜ਼ਾਰ ਨੇ ਵੋਟ ਪਾਈ ਹੈ, ਚਲੋ ਉਹਨਾਂ ਦਾ ਧੰਨਵਾਦ। ਜਿਨ੍ਹਾਂ ਨੇ ਜਿਹਨੂੰ 4 ਲੱਖ ਪਾਈ, ਉਹਨਾਂ ਦਾ ਵੀ ਧੰਨਵਾਦ। ਪੰਜਾਬ ਦੇ 13 ਲੋਕ ਸਭਾ ਦੇ ਮੈਂਬਰ ਆ, ਉਹਨਾਂ ਨੂੰ ਬੇਨਤੀ ਆ ਕਿ ਪੰਜਾਬ ਦਾ ਫਿਕਰ ਕਰਿਓ, ਡਰਾਮਾ ਨਾ ਕਰਿਓ, ਐਵੇਂ ਲੱਡੂ ਵੰਡੀ ਜਾਓ, 6 ਮਹੀਨੇ ਤੁਸੀਂ ਇੱਕ ਪਖੰਡਬਾਜ਼ੀ ਕਰੀ ਚੱਲੋ। ਲਓ ਜੀ, ਅੱਜ ਤਾਂ ਜਸ਼ਨਾਂ ਦਾ ਵੇਲਾ, ਪੰਜਾਬ ਦੇ ਲਈ ਇੱਕ ਇੱਕ ਮਿੰਟ ਗਵਾਉਣਾ ਨਹੀਂ ਚਾਹੀਦਾ, ਪੰਜਾਬ ਨੂੰ ਬਚਾਉਣ ਦੇ ਲਈ ਕੱਲਾ ਕੱਲਾ ਮਿੰਟ ਸਹਾਈ ਹੋਣਾ ਚਾਹੀਦਾ। ਸੋ ਲੱਖੇ ਦਾ ਮੈਨੂੰ ਇਹ ਪੱਖ ਚੰਗਾ ਲੱਗਦਾ ਕਿ ਭਾਵੇਂ ਬੰਦੇ ਦਾ ਪਿਛੋਕੜ ਜਿਵੇਂ ਮਰਜ਼ੀ ਹੈ, ਪਰ ਅੱਜ ਪੰਜਾਬੀ ਦੀ, ਪੰਜਾਬ ਦੀ ਤੇ ਪੰਜਾਬੀਅਤ ਦੀ ਗੱਲ ਤਾਂ ਕਰਦਾ, ਤੇ ਜਿਹੜੇ ਗੈਂਗਸਟਰ ਨਹੀਂ ਤੇ ਉਹ ਭਾਈ ਇਹ ਗੱਲ ਕਰਦੇ ਨਹੀਂ। ਆਜੋ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਬਾਰੇ ਫਿਕਰ ਕਰੀਏ, ਪੰਜਾਬ ਬਾਰੇ ਸੋਚੀਏ, ਪਖੰਡਬਾਜ਼ੀ ਬੰਦ ਕਰੀਏ ਵੀ ਅਸੀਂ ਪੰਜਾਬ ਦੇ ਹਮਦਰਦੀ ਬਹੁਤਾ ਗੱਲਾਂ ਤਾਂ ਅਸੀਂ ਕਰਦੇ ਹਾਂ। ਇਹ ਪੰਜਾਬ ਉਹ ਆ ਜਿਹੜਾ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਪੰਜਾਬ, ਹਰੀ ਸਿੰਘ ਨਲੂਏ ਦਾ ਪੰਜਾਬ, ਜੱਸਾ ਸਿੰਘ ਰਾਮਗੜ੍ਹੀਆ ਦਾ ਪੰਜਾਬ। ਸਾਡਾ ਅਤੀਤ ਬਹੁਤ ਮਜ਼ਬੂਤ ਤੇ ਮਹਾਨ ਹੈ। ਵਰਤਮਾਨ ਚ ਕੀ ਸਾਡੇ ਕੋਲ? ਸ਼ਿੱਕੂ। ਵਰਤਮਾਨ ਦੇ ਵਿੱਚ ਕੁਝ ਵੀ ਨਹੀਂ। ਵਰਤਮਾਨ ਦੇ ਵਿੱਚ ਵੀ ਕੁਝ ਨਾ ਕੁਝ ਹੋਣਾ ਚਾਹੀਦਾ। ਜਦੋਂ ਭਵਿੱਖ ਦੇ ਵਿੱਚ ਇਹ ਅੱਜ ਵਾਲਾ ਸਮਾਂ ਅਤੀਤ ਬਣੂਗਾ, ਇਹਦੇ ਉੱਤੇ ਮਾੜਾ ਮੋਟਾ ਅਸੀਂ ਮਾਣ ਕਰ ਸਕੀਏ। ਸੋ ਆਜੋ, ਜੇ ਤਾਂ ਪੰਜਾਬ ਵਾਲੇ ਹਾਂ, ਜੇ ਪੰਜਾਬ ਦਾ ਦਿੱਤਾ ਖਾਣ ਕਰਕੇ ਕਦਰਦਾਨ ਹਾਂ, ਤਾਂ ਸੋਚੀਏ ਸਮਝੀਏ, ਨਹੀਂ ਤਾਂ ਮਰ ਤਾਂ ਸਭ ਨੇ ਜਾਣਾ ਤੇ ਚੇਤੇ ਕਿਸੇ ਨੇ ਨਹੀਂ ਰੱਖਣਾ। ਫੋਟੋ ਟੰਗੀ ਜਾਣੀ ਆ ਤੇ ਅਗਲੀਆਂ ਪੀੜ੍ਹੀਆਂ ਨੇ ਫੋਟੋ ਦੇ ਉੱਤੇ ਕੱਪੜਾ ਵੀ ਨਹੀਂ ਮਾਰਨਾ, ਕਿਸੇ ਕੋਲੇ ਸਮਾਂ ਨਹੀਂ ਹੋਣਾ। ਤੇ ਪੰਜਾਬ ਛੱਡ ਛੱਡ ਕੇ ਨ੍ਹੇਰੀ ਬਣੀ ਚੱਲੋ। ਪੰਜਾਬ ਨੂੰ ਬਚਾਈਏ ਨਾ ਆਪਾਂ, ਪੰਜਾਬ ਨੂੰ ਰੋਲ ਦਈਏ ਤੇ ਸਰਕਾਰਾਂ 'ਚ ਕਸੂਰ ਕੱਢੀਏ ਕੱਲਾ, ਆਪਣਾ ਕੋਈ ਕਸੂਰ ਨਹੀਂਗਾ।